ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਪਸ਼ੂ ਦਿਖਾਵਾਂਗੇ, ਤਿੰਨ ਝੋਟੀਆਂ ਵਾ ਤੇ ਇੱਕ ਵੈੜ। ਆਪਾਂ ਪਹੁੰਚੇ ਆ ਵੀਰ ਸੋਨੂੰ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਭਾਜੀ, ਵਧੀਆ।
ਵਧੀਆ ਚਾਹੀਦਾ। ਵੀਰ ਜੀ, ਨਾਮ ਤੇ ਐਡਰੈਸ ਦੱਸਿਓ।
ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ। ਅੱਜ ਬਾਰਾਂ ਤਰੀਕ ਜੇ, ਬੁੱਧਵਾਰ ਜੀ।
ਠੀਕ ਆ ਜੀ, ਲਓ ਜੀ ਬਾਰ।
ਹਾਂਜੀ, ਦੱਸਾਂ ਕਈ ਵੀਰ ਨੂੰ ਭੁਲੇਖਾ ਲੱਗਦਾ ਤਰੀਕਾਂ ਦਾ, ਤੇ ਤਰੀਕ ਦੇ ਵਿੱਚ ਦੱਸ ਦੇ ਮਾੜੀ ਜਿਹੀ, ਉਦਾਂ ਤੁਸੀਂ ਨਹੀਂ ਪਾਉਂਦੇ ਕਿਸੇ ਦੇ, ਚਲੋ ਤੁਹਾਨੂੰ ਭੁਲੇਖਾ ਲੱਗਦਾ, ਅਸੀਂ ਚਲੋ ਦੱਸ ਦਈਏ।
ਹਾਂਜੀ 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 ਹਾਂਜੀ
ਇਹ ਵੀਰ ਜੀ ਡੇਢ ਕੁ ਮਹੀਨੇ ਨੂੰ ਬਣੀ ਨੂੰ ਹੋ ਗਿਆ ਜੀ, ਚੈੱਕ ਪਾਸ ਨਹੀਂ ਜੇ ਹੋਈ, ਠੀਕ ਹੈ ਨਾ ਉਹਦਾ।
ਠੀਕ ਆ ਜੀ। ਅੱਛਾ ਜੀ, ਹਾਂ
ਤੇ ਇਹ ਕੋਲ ਦੁੱਧ ਹੋਊਗਾ ਸੱਤ ਕਿਲੋ, ਪਰ ਆਪਾਂ ਛੇ ਕਿਲੋ ਕਰਕੇ ਦਵਾਂਗੇ। ਉਹ ਕੱਟਾ ਹੀ ਮਗਰ
ਠੀਕ ਆ, ਠੀਕ ਆ ਜੀ। ਮੇਲ ਕਾਫ ਜੇ ਤੇ ਡੇਢ ਕੁ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਚੈੱਕ ਪਾਸ ਨਹੀਂ ਆ। ਬਾਕੀ ਨਗੀਨਾ ਪੀਸ ਆ ਨੀਲੀ ਰਾਵੀ ਦਾ,
ਆਹ ਜੀ ਭਾਈ ਬੱਚਾ ਹੈ,
ਕੱਦ ਕਾਠ ਨਹੀਂ ਚੈੱਕ ਕਰ ਸਕਦੇ ਜੇ, ਚੰਗਾ ਆ ਗਿਆ ਤੇ ਪਿੱਠ ਪੂੜਾ ਵੀ ਚੰਗਾ ਵਾ ਤੇ ਮੇਲ ਕਾਫ ਆ ਗਿਆ ਜੇ ਪਲਿਆ ਪਲਾਇਆ ਹੀ।
ਆਹ ਇਹ ਕੱਟਾ ਜੀ ਮਗਰ ਪਲਿਆ ਜੀ, ਕੱਟਾ ਮਗਰ ਪਲਿਆ ਜੀ, ਵੇਲੋ
ਠੀਕ ਆ, ਠੀਕ ਆ ਜੀ। ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਹੋਊਗਾ ਸੱਤ ਪਰ ਛੇ ਦੀ ਗਰੰਟੀ ਆ ਵੀਰਾਂ ਦੀ।
ਆ ਥਣ ਚਿੱਟੇ ਦੋ।
ਠੀਕ ਆ ਜੀ। ਤੇ ਆ ਇੱਧਰਲੀ ਸਾਈਡ ਤੋਂ ਤੁਹਾਨੂੰ ਦਿਖਾਉਂਦੇ ਆ, ਹਵਾਨੇ ਤੇ ਡੱਬ ਡੁੱਬ ਵੀ ਆ ਗਏ ਆ, ਥਣ ਜਿਹੜੇ ਇੱਕ ਸਾਈਡ ਤੇ ਚਿੱਟੇ ਆ। ਇਹ ਬਾਈ ਹੁਣ ਗਾਂ ਕਿਹੜੇ ਸੂਬੇ ਲਈ ਗੱਭਣ ਆ?
ਇਹ ਦੂਜਾ ਭਾਈ ਗੱਭਣ ਜੇ ਗਾਂ ਦੂਜਾ ਗੱਭਣ ਨਹੀਂ ਆਂਦੇ, ਚੈੱਕ ਨਹੀਂ ਹੋਈ, ਆਪਾਂ ਇਹ ਗਰੰਟੀ ਨਹੀਂ ਦਿੰਦੇ। ਜਿੱਦਾਂ ਵੀਰ ਨੇ ਆਪਾਂ ਨੂੰ ਕਿਹਾ, ਆਪਾਂ ਉਦਾਂ ਹੀ ਕਹਿਤਾ ਜੀ।
ਠੀਕ ਆ, ਠੀਕ ਆ, ਠੀਕ ਆ ਜੀ। ਲਓ ਬਾਈ ਜੀ, ਚੈੱਕ ਕਰ ਸਕਦੇ ਜੀ, ਚੈੱਕ ਪਾਸ ਨਹੀਂ ਆ ਬਾਈ ਕਹਿੰਦਾ।
ਦੁੱਧ ਭਾਈ ਨੇ ਚੌਦਾਂ ਪੰਦਰਾਂ ਕਿਲੋ, ਤੇਰਾਂ ਚੌਦਾਂ ਕਿਲੋ ਚਵਾਇਆ ਜੀ ਸੱਜਣ ਨੇ।
ਅੱਛਾ ਜੀ, ਲਓ ਜੀ, ਸੱਜਰ ਦਾ ਮਿਲਕ ਰਿਕਾਰਡ ਜਿਹੜਾ ਚੰਗਾ ਵਾ।
ਹਾਂ ਭਾਈ, ਸਾਰੀ ਸੋਹਣੀ ਆ, ਬਰੀਡ ਚੰਗੀ, ਵਧੀਆ, ਅੱਖਾਂ ਬਿੱਲੀਆਂ, ਸਾਰੀ ਮੱਝ ਚੰਗੀ ਹੈ।
ਹਾਂਜੀ ਹਾਂਜੀ। ਇਹਦਾ ਮੁੱਲ ਭਾਜੀ ਫਿਰ?
ਮੁੱਲ ਭਾਈ ਆਪਾਂ ਨੇ ਛੋਟਾ ਹੀ ਕਰਨਾ ਹੈ।
ਅੱਛਾ ਜੀ,
ਇਹ ਹਾਂ ਨਾ ਛਿਆਹਠ ਹਜ਼ਾਰ ਦੀ ਦੇ ਦਈਏ।
ਛਿਆਹਠ ਦੀ ਕਰ ਦਈਏ ਕੋਈ ਹਲਕੀ ਜੈਸ਼?
ਹਾਂ, ਪੂਰੇ ਪੈਂਹਠ ਹਜ਼ਾਰ ਦੀ ਭਾਈ, ਸੌ ਰੁਪਏ ਛੋੜ ਹੀ ਕਰਾਂਗੇ ਇੱਕ ਬਸ, ਇੱਕ ਸੌ ਛੋੜ ਕਰਾਂਗੇ, ਪੂਰੇ ਪੈਂਹਠ ਦੀ ਦੇਵਾਂਗੇ।
ਅੱਛਾ ਜੀ, ਅੱਛਾ ਜੀ,
ਪਰ ਝੋਟੀ ਕਿਤੇ ਗੱਭਣ ਨਿਕਲਾਂਗੇ ਨਾ, ਸਿਰਫ ਤੁਸੀਂ ਵੀ ਚਲੋ ਆ ਗਏ ਟਾਈਮ ਨਾਲ, ਤੁਸੀਂ ਵੀ ਇੱਥੇ ਗਾਂਹ ਜਾਣਾ ਵਾ, ਜੇ ਨਾ ਤੇ ਆਪਾਂ ਚੈੱਕ ਕਰਾ ਹੀ ਦੇਣੀ ਸੀ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਨਹੀਂ, ਇਹ ਵਾਧੇ ਵੰਡੀ ਆ, ਇਹਦਾ ਕੋਈ ਘਾਟਾ ਨਹੀਂ, ਸੋਨਾ ਹੀ ਆ ਇਹ। ਲਓ ਜੀ, ਪੈਂਹਠ ਹਜ਼ਾਰ ਦੇ ਵਿੱਚੋਂ ਸੌ ਰੁਪਇਆ ਕਹਿੰਦਾ ਵੀ ਛੋਟ ਕਰਨੀ ਆ। ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਮੱਝ?
ਦੇਖੋ ਭਾਈ, ਦੁੱਧ ਹੋਊਗਾ ਸੱਤ ਕਿਲੋ।
ਅੱਛਾ ਜੀ,
ਉਹ ਜੇ ਸੂਈ ਨੂੰ ਦਸ ਦਿਨ ਹੋ ਗਏ ਅੱਜ, ਕੱਟੀ ਮਗਰ ਜੇ,
ਠੀਕ ਆ। ਲਓ ਜੀ, ਦਿਨ ਦਸ ਹੋ ਗਏ ਜੇ। ਤੇ ਸੂਆ ਕਿੰਨਵਾਂ ਸੂਈ ਭਾਜੀ?
ਸੂਆ ਦੂਜਾ ਜੇ।
ਸੂਆ ਦੂਸਰਾ ਸੂਈ ਜੇ ਤੇ ਨੀਲੀ ਰਾਵੀ ਦਾ ਪੱਖ ਵੀ ਰੱਖਦੀ ਆ ਕਰਮ ਵਾਲੀ, ਕੱਦ ਜਿਹੜਾ ਇਹਦਾ ਵੀ ਚੰਗਾ ਤੇ ਇਹ ਵੀ ਸਿੰਗਲ ਹੱਡੀ ਆ।
ਕੀ ਲਿਆ ਓਏ, ਆਹ ਕੱਟੀ ਜਿਹਦੀ ਭਾਈ, ਲੈ
ਠੀਕ ਆ। ਲਓ ਜੀ, ਆਹ ਵਾਲਾ ਦਾ ਜਵਾਕ ਜੇ, ਫੀਮੇਲ ਕਾਫ।
ਆਹ ਕੱਟੀ ਹੁੰਦੀ ਹੈ, ਆ ਜੀ।
ਤੇ ਕਿੰਨਾ ਬਾਈ ਦੁੱਧ ਦੱਸਿਆ ਇਹਦੇ ਕੋਲ?
ਦੁੱਧ ਸੱਤ ਕਿਲੋ ਭਾਈ ਹੋਊਗਾ, ਸੌ ਦੋ ਸੌ ਗ੍ਰਾਮ ਘੱਟ ਦੇ ਵਾਧੇ, ਮੈਂ ਗੱਲ ਨਹੀਂ ਕਰਦਾ।
ਠੀਕ ਆ,
ਚਵਾਈ ਇਹਦੀ ਮੜੀ ਜਿਹਾ ਧਾਰਾਂ ਬਣਾ ਦਿੰਦੇ ਆਪਾਂ।
ਠੀਕ ਜੀ, ਠੀਕ ਜੀ।
ਛੱਡ ਸਤੇ, ਲੈ ਆ ਕੱਟੀ।
ਲਿਆ ਬੱਚਾ,
ਲਓ ਜੀ, ਇਹਦੀ ਜਿਹੜੀ ਚਵਾਈ ਬਾਈ ਕਹਿੰਦਾ ਕਿ ਆਪਾਂ ਕਰਾ ਦਿੰਦੇ ਆ ਲਾਈਵ ਹੀ।
ਲੈ ਖਲੋਇਆ ਕਿ ਬਾਅਦ ਲੈ ਦੇ ਮੈਨੂੰ
ਵੱਜ ਗਈ ਬਸ ਕੇ।
ਲਿਆ।
ਲਿਆ ਪੁੱਤ ਓਏ।
ਲਓ ਜੀ, ਆਹ ਵਾਲਾ ਇਹਦਾ ਜਵਾਕ ਜੇ, ਫੀਮੇਲ ਕਾਫ ਕੱਟੀ ਆ ਗਈ ਤੇ ਛੱਡਤੀ ਜੇ ਥੱਲੇ।
ਕੱਟੀ ਜੀ ਮਗਰ।
ਤੇ ਬਾਕੀ ਹੁਣ ਆਪਾਂ ਥੋੜਾ ਜਿਹਾ ਪਸਮਾ ਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਜਿਹੜੀ ਪਸਮਾ ਤੁਹਾਨੂੰ ਦਿਖਾਉਂਦੇ ਲਾਗੇ ਤੋਂ। ਵੀਡੀਓ ਪੌਜ਼ ਇਸ ਕਰਕੇ ਕੀਤੀ ਕਿ ਲੰਮੀ ਹੋ ਜਾਂਦੀ ਥੋੜਾ ਜਿਹਾ, ਤਾਂ ਕਰਕੇ ਬਾਕੀ ਵੀਰ ਭਰਾ ਕਈ ਗੁੱਸਾ ਕਰਦੇ ਆ ਵੀ ਇੰਨੀ ਲੰਮੀ ਨਾ ਬਣਾਇਆ ਕਰੋ ਵੀਡੀਓ।
ਹਾਂ, ਤੁਸੀਂ
ਹਾਂ, ਫੜਾ
ਲਿਆ ਬਾਲਟੀ।
ਤੇ ਬਾਲਟੀ ਵੀਰ ਫੜਾ ਨੂੰ ਤੇ ਤੋਰੋ ਕੰਮ ਤੇ ਫਿਰ ਪਸਮਾ ਦਿਖਾਉਂਦੇ ਲਾਗੇ ਤੋਂ ਆਪਾਂ।
ਪੁੱਤ ਓਏ।
ਹਲੋ ਭਾਜੀ।
ਲਓ ਵੀਰ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆਪਾਂ ਥਣਾਂ ਦਾ ਪਸਮਾ।
ਠੀਕ ਜੀ।
ਠੀਕ ਹੈ।
ਪਸਮਾ ਦਿਖਾ ਦਈਏ ਵੀਰ ਜੀ ਮਾੜਾ ਜਿਹਾ ਕਰਾਂ।
ਆ ਲਓ, ਆ ਲਓ।
ਠੀਕ ਆ। ਲਓ ਜੀ, ਆਹ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗਿਆ ਵੀ ਤੇ ਪਸਮਾ ਵੀ। ਅਗਲੇ ਥਣਾਂ ਦੀ ਜਿਹੜੀ ਚਵਾਈ ਵੀਰ ਨੇ ਚਾਲੂ ਕਰਤੀ ਆ।
ਠੀਕ ਹੈ, ਲੈ ਆਓ।
ਲਓ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜਿਹੜੀ ਚੰਗੀ
ਸੋਨੂੰ, ਉਧਰ ਨੂੰ ਹੋ ਕੇ ਜਾਓ ਪਰਲੇ ਬੰਨੇ ਨੂੰ। ਇਹ ਠੀਕ ਆ।
ਧਾਰਾਂ ਧੁਰਾਂ ਜਿਹੜੀਆਂ ਬਿਲਕੁਲ ਗੋਲ ਹੈ, ਸਾਫ਼ ਧਾਰ ਆ, ਕੋਈ ਖੌਫ ਨਹੀਂ ਹੈਗਾ। ਮੱਝ ਦੇ ਥਣ ਦੇ ਵਿੱਚ ਦੂਜਾ ਸੂਆ ਸੂਈ ਆ। ਬਾਕੀ ਜਿਹੜੀ ਐਨ ਬਿਲਕੁਲ ਸ਼ਾਂਤ ਸੁਭਾਅ ਵਾਲੀ ਆ।
ਆ ਭਾਈ, ਕਿਲੋ ਤੋਂ ਬਾਅਦ ਗਾੜ ਵੀ ਹੋ ਗਈ।
ਠੀਕ ਹੈ ਜੀ। ਆਹ ਵਾਲੀ ਗਾੜ ਜੇ ਕੋਈ ਕਿਲੋ ਲਾ ਲੇ, ਕੋਈ ਡੇਢ ਲਾ ਲੇ, ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਆ, ਇਹ ਵੀ ਜਿਹੜੀ ਬਿਲਕੁਲ ਸਾਫ਼ ਧਾਰ ਆ, ਕੋਈ ਇਹ 'ਚ ਭੂਰ ਛੱਟਾ ਨਹੀਂ ਹੈਗਾ।
ਹਟ
ਤੇ ਬਾਕੀ ਫੇਸ ਕੁਆਲਿਟੀ ਵੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਚੰਗੀ ਆ ਗਈ ਕਰਮ ਵਾਲੀ ਦੀ, ਐਨ ਬੱਲਾ ਮੱਥਾ ਤੇ ਸਿੰਗ ਜ਼ਰੂਰ ਥੋੜਾ ਜਿਹਾ ਚਲੋ ਉੱਚਾ ਕੁੰਡਾ ਕੀਤਾ। ਬਾਕੀ ਝੋਟੀ ਜਿਹੜੀ ਸੋਹਣੀ ਆ, ਸਾਂਭਣ ਵਾਲੀ, ਕੋਈ ਸਾਂਭ ਕਰੇ। ਚਲ ਦੁੱਧ ਕਿੰਨਾ ਕੁ ਭਾਈ ਤੁਹਾਡੇ ਹਿਸਾਬ ਨਾਲ ਕੱਢ ਜੂਗੀ?
ਭਾਈ, ਦੁੱਧ ਚਲੋ ਅੱਠ ਕਿਲੋ ਕਰੀ ਜੂ ਆਰਾਮ ਨਾਲ, ਅੱਠ ਨੌ ਕਿਲੋ।
ਠੀਕ ਆ, ਠੀਕ ਆ। ਅੱਠ ਕਿਲੋ ਵੀ ਬੜਾ ਹੁੰਦਾ ਰਕਮ ਦੇ ਹਿਸਾਬ ਨਾਲ।
ਹਾਂਜੀ।
ਲਓ ਜੀ, ਅੱਠ ਕੁ ਲੀਟਰ ਬਾਈ ਕਹਿੰਦਾ ਕਿ ਕਰ ਜੂਗੀ ਦੁੱਧ। ਚਲੋ ਕੋਈ ਵੜੇਵਾਂ ਵੜੂਆਂ ਚਾਰੂ ਕੋਈ ਖਾ ਲੇ ਨੂੰ। ਬਾਕੀ ਆੜਾ ਨੀਲੀ ਰਾਵੀ ਦਾ ਨਗੀਨਾ ਪੀਸ ਆ
ਹਟ।
ਤੇ ਇੱਕ ਮਗਰ ਫੀਮੇਲ ਕਾਫ ਆ ਗਿਆ। ਚਲੋ ਇਹ ਵੀ ਡਬਲ ਫਾਇਦਾ ਵਾ, ਉਹ ਵੀ ਕੋਈ ਸਾਂਭ ਲਊਗਾ ਤੇ ਚਲੋ ਝੋਟੀ ਤਿਆਰ ਹੋ ਜੂਗੀ। ਬਾਕੀ ਹੈ ਕਿਤੇ ਟੀਕੇ ਦੀ ਆ, ਇੱਕ ਸਾਂਭ ਦੀ ਹੋਊਗੀ, ਲੱਗ ਹੀ ਜਾਂਦਾ।
ਹੂੰ।
ਬਾਕੀ ਕੱਦ ਕੁੱਦ ਦੇ ਹਿਸਾਬ ਨਾਲ ਟੀਕੇ ਦੀ ਲੱਗਦੀ ਹੈ। ਚਲੋ ਧਿਆਨ ਨਾਲ, ਧਿਆਨ ਨਾਲ, ਡਰਦੀ ਪਰਲੀ।
ਡਰਦੀ ਮੈਂ ਚੁੱਕ ਚੁੱਕ ਬੱਚੇ ਨੂੰ।
ਛੱਡ ਦੋ, ਛੱਡ ਦੋ, ਛੱਡ ਦੋ ਜਵਾਕ ਨੂੰ।
ਜਵਾਕ ਜਿਹੜੇ ਦੁੱਧ ਦੇ ਸਿਰ ਤੇ ਪਾਈਦੇ ਭਰਾਵਾ।
ਚੱਲਿਆ ਆ ਹਾਂ, ਛੱਡ ਦੇ ਬੱਚੇ।
ਤੇ ਇਹਨੂੰ ਦਿਖਾ ਦਿਓ ਮੜੀ ਜੀ ਬਾਲਟੀ।
ਆ ਇਹ ਵੇਖੋ
ਲਓ ਜੀ, ਆਹ ਤੁਸੀਂ ਚੈੱਕ ਕਰ ਸਕਦੇ, ਕੋਈ ਚਾਰ ਲਾ ਲੇ, ਕੋਈ ਤਿੰਨ ਲਾ ਲੇ, ਹਨਾ।
ਭਾਈ, ਆਪਾਂ ਦੁੱਧ ਸੱਤ ਕਿਲੋ ਕਰਕੇ ਦਵਾਂਗੇ, ਆਪਾਂ ਸੱਤਾਂ ਦਾ ਵੀ ਸਾਢੇ ਛੇ ਕਰਕੇ ਦਵਾਂਗੇ ਲੈ ਦੁੱਧ।
ਹਾਂਜੀ, ਠੀਕ ਆ, ਠੀਕ ਆ। ਲਓ ਜੀ, ਸਾਢੇ ਛੇ ਮੰਨ ਕੇ ਕੋਈ ਵੀਰ ਭਰਾ ਲਵੇ।
ਹਾਂ,
ਤੇ ਭਾਜੀ ਇਹਦਾ ਕੀ ਰੇਟ ਕਰਨਾ ਜੇ?
ਇਹਦਾ ਮੁੱਲ ਭਾਈ ਛੋਟੇ ਕਰ ਦੇਣਾ।
ਅੱਛਾ ਜੀ,
ਹਾਂ ਨਾ ਭਾਈ ਬਾਹਠ ਦੇ ਦਈਏ,
ਹੋਰ ਕਰ ਦਈਏ, ਪੂਰੇ ਦੀ ਕਰ ਦਈਏ ਮੈਂ ਦੇਣਾ
ਪੂਰੇ ਸੱਠ ਦੀ, ਦੋ ਹੋਰ ਛੋੜ, ਅਠਵੰਜਾ ਹਜ਼ਾਰ ਦੀ ਅੱਜ ਦੇਣੀ, ਮੁੱਲ ਹੀ ਨਿਕਲੇ ਕੇ ਪਾਉਣੇ ਜੇ।
ਅਠਵੰਜਾ। ਠੀਕ ਆ। ਲਓ ਜੀ, ਅਠਵੰਜਾ ਹਜ਼ਾਰ ਦੀ ਸੱਜਰ ਸੂਈ ਆ। ਚਲੋ ਕੋਈ ਸਾਂਭ ਲੂ ਤੇ ਦੁੱਧ ਚਲੋ ਚੰਗਾ ਕੱਢ ਜਾਣਾ ਵਾ।
ਹਾਂ
ਚਲੋ ਬਾਕੀ ਅੱਠ ਵੀਰ ਅੱਠ ਕਿਲੋ ਵੀਰ ਕਹਿੰਦਾ ਕਿ ਹੁਣ ਸਾਢੇ ਛੇ ਕੋਈ ਮੰਨ ਕੇ ਲਵੇ ਤੇ ਅਠਵੰਜਾ ਹਜ਼ਾਰ।
ਹਾਂ, ਪਰ ਚਵਾਈ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਗੱਡੀ ਦਾ ਦੁੱਧ ਭਾਈ ਸੌ ਪੰਜਾਹ ਗ੍ਰਾਮ ਘੱਟ ਜੇ ਵੱਧ, ਮੈਂ ਸੋਹਣੀ ਤਰ੍ਹਾਂ ਬੰਦੇ ਨਾਲ ਖਾ ਝੂਠ ਆ।
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਹਾਂ,
ਤੇ ਲਓ ਜੀ, ਅਠਵੰਜਾ ਹਜ਼ਾਰ ਦੇ ਵਿੱਚੋਂ ਸੌ ਦੋ ਸੌ ਹੁਣ ਛੋਟ ਹੀ ਭਾਈ ਕਹਿੰਦਾ ਕਿ ਕਰਾਂਗੇ। ਤੀਜੇ ਨੰਬਰ ਤੇ ਭਾਜੀ ਕਿਵੇਂ ਆ ਗਈ?
ਪਰ ਭਾਜੀ ਇਹ ਮੇਰੀ ਗਰੰਟੀ, ਵੀਡੀਓ ਲੋਕਾਂ ਦੀਆਂ ਵੇਖ ਕੇ ਫਿਰ ਮੇਰੇ ਕੋਲ ਡੰਗਰ ਲਵੇ।
ਅੱਛਾ ਜੀ, ਇਹਦੇ ਮੁੱਲ ਵਾਲਾ ਇੱਥੇ ਕਰਕੇ ਨਾਮ ਬਣਿਆ।
ਮੁੱਲ ਵੇਖ ਲਓ, ਕੋਈ ਹੈ ਮੁੱਲ ਕੋਈ ਜ਼ਿਆਦਾ ਮੁੱਲ ਵਾਲੀ। ਇਹ ਭਾਜੀ ਆਪਾਂ ਚੈੱਕ ਕਰਾਈਏ ਕੱਲ, ਇਹ ਕੱਲ ਚੈੱਕ ਹੋਈਏ।
ਹਾਂਜੀ, ਠੀਕ ਆ।
ਆਵੇ ਫਲਾਫੋ ਇੱਥੇ ਪਿਆ ਫਿਰਦਾ ਜੇ, ਆਵੇ ਆਹ ਵੇਖੋ ਵੀਰ ਜੀ ਇਹਨੂੰ ਆ ਜੇ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ,
ਤੇ ਕਿੰਨੇ ਚਿਰ ਦੀ ਆ?
ਇਹ ਭਾਈ ਸ਼ੱਕ ਦੇ ਵਿੱਚ ਦੱਸੀ ਆ, ਚਾਰ ਦਿਨਾਂ ਤੋਂ ਹਜੇ ਅੰਦਰ ਆ, ਸੀਤ ਕੇ ਸੱਤੀਆਂ ਜਾਂਦੀ ਆ।
ਅੱਛਾ, ਠੀਕ ਆ।
ਸ਼ੱਕ ਦੇ ਵਿੱਚ ਡਾਕਟਰ ਦੱਸਿਆ ਟੀਕਾ ਮੈਂ ਠੰਡਾ ਲਵਾਤਾ ਜੀ ਇਹਨੂੰ, ਟੀਕਾ ਵੀ ਠੰਡਾ ਲਵਾਤਾ ਜੀ।
ਅੱਛਾ ਜੀ, ਠੀਕ ਆ, ਠੀਕ ਆ,
ਸ਼ੱਕ ਦੇ ਵਿੱਚ ਦੱਸਿਆ, ਪਰ ਇਹ ਸੀਲ ਬੜੀ ਇਦਾਂ ਬੈਠ ਹੋਇਆ ਥੱਲੇ ਦੇ। ਆਵੇ ਉਹ ਹੋਇਆ ਹਲਾ ਇਦਾਂ ਹੀ ਭਾੜਾ ਪਾ ਕੇ ਮਾੜਾ ਥੱਲੇ ਬਹਿਣਾ ਪੜੇ।
ਠੀਕ ਆ, ਠੀਕ ਆ। ਅੱਛਾ ਜੀ, ਠੀਕ ਆ।
ਹਾਂ ਹਾਂਜੀ, ਮਾੜਾ ਭਾੜਾ ਪਾਓ ਥੱਲੇ ਬਹਿ ਜਾਓ।
ਖੋਲ ਕੇ ਦਿਖਾ ਦਿਓ ਵੀਰ ਜੀ ਯਾਰ। ਇਹ ਕੋ ਕਿੰਨਾ ਹੋਊਗਾ? ਅੱਛਾ ਜੀ, ਕਿੰਨਾ ਕੁ ਦੁੱਧ ਹੋਊਗਾ ਇਸ ਟਾਈਮ ਕੋ?
ਦੁੱਧ ਸ਼ਾਮ ਤੋਂ ਬਾਹਰ ਭਾਈ ਹੋਊਗਾ ਜੀ।
ਅੱਛਾ ਜੀ, ਛੇ ਮੰਨ ਕੇ ਚੱਲੀਏ ਕਿ?
ਹਾਂ, ਛੇ ਮੰਨ ਗਏ।
ਠੀਕ ਆ। ਲਓ ਜੀ, ਸ਼ਾਇਦ ਬਾਹਰ ਲਓ ਕੋਈ ਛੇ ਮੰਨ ਕੇ ਇਹ ਵੀ ਲਵੇ, ਝੋਟੀ ਇਹ ਵੀ ਚੰਗੀ ਆ।
ਪਰ ਭਾਜੀ ਝੋਟੀ ਆਮ ਨਾ ਕੋਈ ਸਮਝੇ, ਇਹਦਾ ਮੁੱਲ ਇਦਾਂ ਦਾ ਕਰ ਦੇਣਾ, ਛੱਡ ਦੋ ਗੱਲਾਂ।
ਹਾਂਜੀ ਹਾਂਜੀ। ਅੱਛਾ ਜੀ,
ਪ੍ਰੋਪਰ ਕਿਤੇ ਹੁਣ ਵੀ ਚੈੱਕ ਪਾਸ ਹੁੰਦੀ ਨਾ, ਉਹਨੇ ਮੈਂ ਪਝੱਤਰ ਘੱਟ ਨਹੀਂ ਹੈ।
ਠੀਕ ਆ,
ਸਿਰਫ ਮਾੜੀ ਸ਼ੱਕ ਜੇ ਆਪਾਂ ਟੀਕਾ ਠੰਡਾ ਲਵਾਤੇ, ਲਵਾ ਕੇ ਦੋ ਸੌ ਰੁਪਏ ਡਾਕਟਰ ਨੂੰ ਦੇਤਾ ਮੈਂ।
ਠੀਕ ਆ, ਠੀਕ ਆ। ਸ਼ੱਕ ਦੇ ਵਿੱਚ। ਠੀਕ ਆ, ਠੀਕ ਆ। ਲਓ ਜੀ, ਫੇਸ ਕੁਆਲਿਟੀ ਤਾਂ ਜੈਡ ਬਲੈਕ ਆ ਗਈ ਆ ਤੇ ਇਹ ਵੀ ਸਿੰਗਲ ਹੱਡੀ ਆ ਕਰਮਾਂ ਵਾਲੀ।
ਹਾਂ,
ਤੇ ਆਉਂਦੀ ਚਲੋ ਮੋਹਰਾ ਨਸਲ ਦੇ ਵਿੱਚ ਆ, ਥਣ ਥੁਣ ਵੀ ਚੰਗਾ ਆ ਗਿਆ ਵਾ, ਝੋਟੀ ਚੰਗੀ ਆ।
ਆਹ ਵੇਖੋ ਭਾਜੀ, ਬਾਕੀ ਪਿੱਠ ਬੜਾ ਵੇਖੋ, ਵੇਖੋ ਥਣ ਚੱਡਾ।
ਚਲੋ ਤੇ ਅੱਖਾਂ ਵਾਲਾ ਜਿਹੜਾ ਚੱਡਾ ਆ ਗਿਆ, ਜੇ ਲਾਗੇ ਤੋਂ ਚੈੱਕ ਕਰਾ ਦਿੰਨੇ ਆ।
ਹਾਂ
ਚੱਡਾ ਚੁੱਡਾ ਜਿਹੜਾ ਚੰਗਾ ਬਾਈ। ਇਹਨੂੰ ਤਰ੍ਹਾਂ ਕਿੰਨਾ ਕੁ ਟਾਈਮ ਹੋ ਗਿਆ ਉਸ ਨੂੰ?
ਭਾਈ, ਸੂਈ ਨੂੰ ਕੋਈ ਤਿੰਨਾਂ ਤੋਂ ਬਾਅਦ ਹੀ ਹੋਊਗਾ, ਚੌਵਾਂ ਮਹੀਨੇ ਲੱਗ ਜਾ ਕੇ ਹੋਊਗਾ।
ਅੱਛਾ ਜੀ,
ਮੈਂ ਇਹ ਕਹਾਂ ਜੀ ਮਹੀਨਾ ਹੋਇਆ, ਡੇਢ ਹੋਇਆ, ਦੋ ਹੋਏ ਆ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਠੀਕ ਹੈ ਨਾ ਗੱਲ? ਗੱਲ ਦੱਸੀ ਚੰਗੀ ਦੀ, ਚੁਆਈ ਗਲਤ ਹੋਵੇ ਪਹਾੜੇ ਦੇ ਮਿਲੂ ਕਿਸੇ ਘਰ ਜਾ ਕੇ ਵੀ, ਪਹਾੜੇ ਦੇ ਮਿਲੂ ਕਿਸੇ ਘਰ ਜਾ ਕੇ ਵੀ।
ਅੱਛਾ ਜੀ, ਠੀਕ ਆ।
ਠੀਕ ਹੈ ਨਾ ਗੱਲ?
ਹਾਂਜੀ ਹਾਂਜੀ। ਤੇ ਇਹਦਾ ਆਪਾਂ ਮੁੱਲ ਕੀ ਕਰਨਾ ਫਿਰ?
ਕੋਈ ਮੁੱਲ ਭਾਜੀ ਹਾਂ ਨਹੀਂ ਤੇਰੀ ਪਚਵੰਜਾ ਦੀ।
ਪਚਵੰਜਾ ਦੀ ਕਰਨੀ ਕੋਈ ਛੋਟ ਛਾੜ?
ਹਾਂ, ਪੂਰੇ ਭਾਜੀ ਤਰਵੰਜਾ ਹਜ਼ਾਰ ਦਵਾਂਗੇ, ਪੂਰੇ ਬਵੰਜਾ ਹਜ਼ਾਰ ਦੀ ਹਾਂ ਦਵਾਂਗੇ, ਪੂਰੇ ਇਕਵੰਜਾ ਦੇ ਦਾਂਗੇ।
ਅੱਛਾ ਜੀ, ਲਓ ਜੀ, ਪੂਰੇ ਦੀ ਜਾਂਦੀ ਫਿਰ।
ਤੇ ਭਾਈ ਭਾਈ ਇਹ ਤੁਸੀਂ ਵੀਡੀਓ ਜੱਗੇ ਭਾਈ ਰੋਜ਼ ਬਣਾਉਂਦੇ ਜੇ, ਪੰਤਾਲੀ ਛਿਆਲੀ ਹਜ਼ਾਰ ਦੀ ਫੰਡਰ ਦੀ ਫੰਡਰ ਆ,
ਹਾਂਜੀ ਹਾਂਜੀ, ਹੈਗੀ ਹੈਗੀ, ਕੱਦ ਕਾਠ ਵੀ ਚੰਗਾ ਵਾ। ਚਲੋ ਕਰਮ ਵਾਲੀ ਕੋ ਨਿਕਲ ਆਵੇ ਤੇ ਗਾਂ ਫੇਰ ਰਕਮ ਦੀ ਆ।
ਪੰਤਾਲੀ ਛਿਆਲੀ ਹਜ਼ਾਰ ਦੀ ਫੰਡਰ ਆ। ਇੱਕ ਮਿੰਟ ਰੋਕੀ ਯਾਰ ਕੁੜੀ।
ਹਾਂਜੀ,
ਤੇ ਭਾਈ ਇਕਵੰਜਾ ਹਜ਼ਾਰ ਦੀ ਹਾਂ ਨਾ ਦਵਾਂਗੇ।
ਕਪੂਰੇ ਦੀ ਕਰ ਦਈਏ ਫਿਰ।
ਛੇ ਕਿਲੋ ਦੁੱਧ ਹੋਊਗਾ ਕੋ, ਦੋ ਡੰਗ ਚੋਵੇ ਮਿਲੇਗਾ, ਤਿੰਨ ਡੰਗ ਚੋਵੇ।
ਅੱਛਾ ਜੀ। ਠੀਕ ਆ।
ਠੀਕ ਆ, ਤੇ ਮੁੱਲ ਭਾਜੀ ਛੋਟੇ ਛੋਟੇ। ਜੇ ਝੋਟੀ ਦਸਾਂ ਦਿਨਾਂ ਨੂੰ ਪ੍ਰੋਪਰ ਚੈੱਕ ਪਾਸ ਹੋ ਜੇ ਨਾ, ਤੇ ਝੋਟੀ ਫਿਰ ਪਝੱਤਰ ਛਿਹੱਤਰ ਦੀ ਨਹੀਂ ਫਿਰ।
ਬਿਲਕੁਲ ਬਿਲਕੁਲ। ਹਾਂਜੀ। ਨਹੀਂ, ਜੇ ਸ਼ੱਕ ਚ ਦੱਸ ਗਿਆ ਫਿਰ ਸੌ ਪਰਸੈਂਟ ਨਿਕਲੂਗੇ।
ਇਹਦਾ ਹੁਣ ਬਾਈ ਮਾਲ ਕਿੰਨਾ ਘਰ ਬਣੀ ਜਾਵੇ। ਹੁਣ ਇੱਕ ਉਹ ਮੱਝ ਸਾਈਡ ਤੇ ਬਾਤੀ ਮੈਂ ਲਾਤੀ ਘਰੇ, ਉਹ ਉਹ ਝੋਟੀ ਘਰੇ ਲਾਤੀ ਸਾਈਡ ਤੇ।
ਅੱਛਾ ਜੀ। ਠੀਕ ਆ, ਠੀਕ ਆ।
ਤੇ ਤੁਹਾਨੂੰ ਉਹਦਾ ਮਾਲ ਕਿੰਨਾ ਬਾਈ, ਇੱਕ ਗਾਂ ਜੀ ਆਪਣੇ ਕੋਲ।
ਠੀਕ ਆ, ਦੱਸਿਓ ਬਾਈ ਇਹਦੀ ਡਿਟੇਲ ਫਿਰ।
ਇਹਨੂੰ ਵੀ ਭਾਜੀ ਇਹ ਵੀ ਕੋਈ ਵੀਹ ਤਰੀਕ ਦੀ ਬਣੀ ਪਿਛਲੀ ਵੀ, ਆਹ ਵਾਲੀ ਵੀਹ ਹੋਣੀ ਪਿਛਲੀ, ਆਹ ਵੀਹ ਨੂੰ ਇਹਨੇ ਮਹੀਨਾ ਹੋ ਜਾਣਾ ਹੁਣ।
ਅੱਛਾ ਜੀ। ਠੀਕ ਜੀ।
ਇਹ ਕੋ ਦੁੱਧ ਹੋਊਗਾ ਛੇ ਕਿਲੋ, ਪਰ ਆਪਾਂ ਪੰਜ ਕਿਲੋ ਕਰਕੇ ਦੇਣਾ ਜੀ।
ਅੱਛਾ ਜੀ। ਠੀਕ ਆ, ਠੀਕ ਆ।
ਇਹ ਬਰੀਡ ਵੇਖ ਲਓ ਕਿੱਡੀ ਜੇ
ਲਓ ਜੀ, ਚੰਗੇ ਬਰੀਡ ਦੀ ਆ ਗਈ ਆ, ਫੇਸ ਕੁਆਲਿਟੀ ਦਿਖਾਉਂਦੇ ਤੁਹਾਨੂੰ।
ਏਡੀ ਭਾਈ, ਵੱਛੀ ਕੰਧ ਨਾਲ ਚੱਲੀਏ ਨਾ, ਉਹ ਵੀ ਨਹੀਂ ਮਿਲਦੀ।
ਹਾਂਜੀ ਹਾਂਜੀ। ਠੀਕ ਆ। ਲਓ ਜੀ, ਬੋਦੀ ਵਾਲੀ ਆ ਗਈ ਜੇ ਵੈੜ।
ਹੁਣ ਇਹਦੀ ਚਵਾਈ, ਇਹਦੀ ਵੀ ਚਵਾਈ ਹੋ ਗਈ ਏ।
ਅੱਛਾ ਜੀ।
ਅਸੀਂ ਨਾ ਤੁਹਾਨੂੰ ਪਤਾ ਇਹਦਾ ਇਰਾਦਾ ਹੀ ਨਹੀਂ ਪਾਉਂਦਾ।
ਹਾਂਜੀ ਹਾਂਜੀ।
ਬਾਕੀ ਠੰਡੀ ਠੁੰਡੀ ਬੜੀ ਆ, ਸੀਲ ਬੜੀ ਆ, ਕੋਈ ਵੰਗਾ ਨਹੀਂ, ਕੋਈ ਪਹਾੜਾ ਨਹੀਂ, ਉਦਾਂ ਹੀ।
ਠੀਕ ਆ, ਠੀਕ ਆ, ਠੀਕ ਆ ਜੀ। ਲਓ ਜੀ, ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ, ਫਾਰਮ ਵਾਲੀ ਆ ਗਈ ਆ ਵੈੜ। ਤੇ ਵੀਹ ਤਰੀਕ ਦੇ ਇਹਨੂੰ ਟੀਕਾ ਭਰਿਆ ਵਾ ਤੇ ਵੀਹ ਨੂੰ ਮਹੀਨਾ ਹੋ ਜਾਣਾ ਵਾ ਮੇਰੇ ਹਿਸਾਬ ਨਾਲ ਨਾ।
ਹਾਂਜੀ, ਇਹ ਸਿਰਫ
ਤੇ ਚਲੋ ਨਿਕਲ ਆਵੇ ਤੇ ਇਹ ਵੀ ਚਲੋ ਚੰਗੀ ਆ, ਬਰੀਡ ਬਰਾਡ ਜਿਹੜੀ ਕਾਫੀ ਆ।
ਇਹ ਨਾ ਤੁਹਾਨੂੰ ਮੇਰੇ ਕੋ ਆ ਵੇਖੋ, ਇਹ ਸਿਰਫ ਦੱਸਾਂ ਦੇਣੀ ਕਿਹੜੀ ਗੱਲੋਂ ਜੇ।
ਹਾਂਜੀ।
ਆਹ ਵੇਖੋ, ਇਹ ਨਾ ਸਿਰਫ ਆਹ ਹੀ ਆਦਤਾਂ ਮਾਰੀਆਂ ਨੇ ਇਹੋ ਹੀ। ਇਹ ਆਹ ਵੇਖੋ, ਡੰਗਰਾਂ ਡੰਗਰਾਂ ਥੋੜਾ ਭੇਡੀ ਬੜਾ ਕੁੜੀ ਜਿਹੜੀ ਇਹ ਤਾਂ ਮੈਂ ਵੇਚਣ ਡਿਆ, ਜਿਹਦੇ ਉਹਦਾ ਵੇਚਣ ਵਾਲੀ ਹੈਗੀ ਏ, ਲਿਆਂਦੀ ਘਰ ਰੱਖਣ ਲਈ ਮੈਂ।
ਅੱਛਾ ਜੀ। ਠੀਕ ਆ, ਠੀਕ ਆ, ਠੀਕ ਆ।
ਤੇ ਡੰਗਰਾਂ ਥੋੜਾ ਭੇਡੀ ਕੁੜੀ ਹੈ ਵੀ।
ਠੀਕ ਜੀ, ਠੀਕ ਆ।
ਹਾਂ ਹਟ
ਨਹੀਂ, ਚੰਗੀ ਆ, ਚਲੋ ਨਿਕਲ ਆਵੇ ਤੇ ਗਾਂ ਫੇਰ ਇਹ ਮਿਲਣਾ ਜਿਹੜੀਆਂ ਲੱਖ ਲੱਖ ਰੁਪਈਏ ਦੀਆਂ ਵਾ।
ਭਾਈ ਨਿਕਲੋ ਨਹੀਂ, ਅਸੀਂ ਇਹ ਨਹੀਂ ਕਹਿੰਦੇ ਇਹ ਆਪਾਂ ਚੈੱਕ ਕਰਾਈ ਆ ਨਹੀਂ ਕਰਾਈ। ਠੰਡੀ ਧੀਰੀ ਸੀਲ ਪੂਰੀ, ਜਿੰਨਾ ਮਰਜ਼ੀ ਨੂੰ ਬੈਠੇ ਚੋਈ ਜਾਓ।
ਠੀਕ ਆ, ਠੀਕ ਆ। ਲਓ ਜੀ, ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ।
ਆ ਵੇ, ਆ ਵੇਖੋ ਬਾਹਰ, ਆ ਵੇਖੋ, ਲਿਆਓ ਬੜਾ ਗਾਂ ਲੈ ਲੱਗੇ ਭਾਈ।
ਠੀਕ ਆ ਜੀ, ਠੀਕ ਆ। ਲਓ ਜੀ, ਲਾਗੇ ਤੋਂ ਚੈੱਕ ਕਰਾ ਦਿੰਨੇ ਤੁਹਾਨੂੰ।
ਆ ਵੇਖੋ, ਹੁਣ ਚੌਥੀ ਚਵਾਈ ਹੋ ਗਈ ਹੁਣ।
ਥਣ ਥੁਣ ਜਿਹੜੇ ਦੋ ਕਾਲੇ ਆ ਤੇ ਦੋ ਹੀ ਐਂ ਗੁਲਾਬੀ ਆ ਗਏ ਆ।
ਹਾਂ, ਬਾਕੀ ਨਿਕਲ ਆਵੇ ਤੇ ਵੱਛੀ ਲੱਖ ਰੁਪਏ ਦੀ ਆ।
ਤੇ ਸੀਲੀਆਂ ਵੀ ਨਿਕਲ ਆਵੇ ਤੇ ਲੱਖ ਦੀ ਹੈਗੀ, ਜਿੱਦਾਂ ਕੱਦ ਕਾਠ ਇਹਦਾ।
ਆਹ ਸਾਡੇ ਕੋਲ ਨਹੀਂ ਭਾਈ ਸਾਹਮਣੇ ਇਹ ਕਿ ਡੰਗਰ ਜ਼ਿਆਦੇ ਆ, ਸਿਆਲ ਆਉਣ ਡਿਆ, ਮੈਂ ਤਾਂ ਲਿਆਂਦੀ ਘਰ ਰੱਖਣ ਲਈ ਆ, ਪਰ ਨਹੀਂ ਸੁਤਰ ਆਉਣ ਡਿਆ।
ਅੱਛਾ ਜੀ। ਠੀਕ ਆ। ਤੇ ਹੁਣ ਇਹਦਾ ਭਾਅ ਪੰਦਰਾਂ ਦੀ।
ਇਹ ਹਾਂ ਨਾ ਦੇਣੀ ਪੰਦਰਾਂ ਹਜ਼ਾਰ ਦੀ, ਹਾਂ ਚੌਦਾਂ ਦੀ ਭਾਈ ਦੇ ਦਾਂਗੇ, ਤੇਰਾਂ ਹਜ਼ਾਰ ਦੀ ਭਾਈ ਹਾਂ ਨਾ ਦੇ ਦਾਂਗੇ।
ਅੱਛਾ ਜੀ। ਠੀਕ ਆ।
ਇਹ ਬਸ ਦੇਣ ਵਾਲੇ ਮੁੱਲ ਮਕਾਨੇ ਨੇ ਸਕਿਓ।
ਅੱਛਾ ਜੀ।
ਬੰਦਾ ਵੀ ਭੱਜਣ ਡਿਆ ਫਿਰ, ਬੰਦਾ ਰੱਖਿਆ ਮੁੰਡਾ ਵੀ ਭੱਜਣ ਡਿਆ ਫਿਰ, ਨਹੀਂ ਸਾਹਮਣੇ ਸਿਆਲ ਚ ਡੰਗਰ ਹੋ ਗਏ ਜ਼ਿਆਦੇ।
ਠੀਕ ਆ, ਠੀਕ ਆ। ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ।
ਹੁਣ ਉਹ ਮਹੀਂ ਮਡਕਲੀ ਘਰੇ ਔੜੀ ਆ।
ਠੀਕ ਆ, ਠੀਕ ਆ। ਲਓ ਜੀ, ਤੇਰਾਂ ਹਜ਼ਾਰ ਦੀ।
ਬਾਕੀ ਮੇਰਾ ਵੀਰ ਬੇਨਤੀ ਹੱਥ ਜੋੜ ਕੇ ਆ, ਆਪਣੀਆਂ ਪਾਸ ਕਰਨ, ਸਭ ਕੁਝ ਵੇਖ ਚਾਖ ਖਾਣਾ।
ਬਿਲਕੁਲ ਬਿਲਕੁਲ, ਸਿਆਣੀ ਗੱਲ ਆ ਜੀ, ਬਿਲਕੁਲ।
ਹਾਂ।
ਜਿਹੜੀ ਬਹੁਤ ਹੀ ਚੰਗੀ ਗੱਲ ਬਾਈ ਨੇ ਕਹਿਤੀ ਆ। ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ।